ਕਰਕੇ ਗਏ ਹੈ, ਬਹੁਤ ਵੱਡਾ ਧੰਨਵਾਦ ਹੈ। ਆਓ ਸਾਹਮਣੇ ਅਗਲੀ ਕਬੱਡੀ ਫੇਰ ਚੋਟੀਆਂ ਵਾਲਾ ਗੁਰਜੀਤ ਪਾਉਣ ਦੇ ਲਈ ਵਾਧਾ ਹੋਇਆ ਹੈ। ਮੰਗਾ ਬੌਂਸਰ ਪੁੱਜਾ ਹੋਇਆ ਹੈ, ਨਾਲ ਸੋਨੂ ਬੌਂਸਰ ਹੈ, ਨਾਲ ਰਾਜੂ ਬੌਂਸਰ ਹੈ ਸਾਡਾ ਵੀਰ, ਨਾਲ ਭਿੰਦਰ ਸਾਡਾ ਬੌਂਸਰ। ਸਾਰੇ ਵੀਰਾਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਹੈ। ਸਿਕੰਦਰ ਸਿੰਘ ਪੰਚੋਣੀ, ਉਹ ਭਰਾ ਸਾਡੇ ਕਹਿੰਦੇ ਪੁੱਜੇ ਹੋਏ ਹੈ, ਇਹਨਾਂ ਬੋਲਾਂ ਦੇ ਲਈ ਬਹੁਤ ਮੁਹੱਬਤ ਕੀਤੀ ਹੈ, ਵਿਸ਼ੇਸ਼ ਤੌਰ ਤੇ ਧੰਨਵਾਦ ਹੈ। ਲੈ ਵੀ ਕਾਲਿਆ ਅਜੇ ਆ ਗਿਆ ਸਿੰਘ ਬਦਲ ਨਾਲ।
ਲਓ ਸਾਹਮਣੇ ਕਹਿੰਦੇ ਅਜੇ ਦੀ ਖੇਡ ਦੇ ਮੈਦਾਨ ਦੇ ਵਿੱਚ ਕਬੱਡੀ ਪੈ ਗਈ। ਉਧਰ ਮੁੰਡੇ ਸਧਾਣੀ ਵਾਲੇ ਤਿੰਨ ਨੇ, ਆਓ ਤਿੰਨਾਂ ਦੇ ਵਿੱਚੋਂ ਇੱਕ ਨੇ ਟਰਾਈ ਕੀਤੀ ਹੈ।
ਹੈਲੋ
ਆਓ ਸਾਹਮਣੇ ਕਹਿੰਦੇ ਲੱਗਦਾ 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 ਹੋਇਆ ਜ਼ੋਰ ਕਿ ਕਦੇ ਪਹੁੰਚਣਾ ਪਰਖੀ ਯਾਰਾਂ ਦੀ, ਜੀ ਕਰਿਆ ਤੇ ਤੈਨੂੰ ਜਿਹੜੀ ਭਾਸ਼ਾ ਵਿੱਚ ਸਮਝਾ ਦਾਂਗੇ, ਕਦੇ ਪਹੁੰਚਣਾ ਪਰਖੀ ਯਾਰਾਂ ਦੀ, ਜਿੱਥੇ ਅੜ ਕੇ ਕੰਮ ਕੋਕੇ ਲਾ ਦਾਂਗੇ।
ਹੈਲੋ। ਸਾਡੇ ਬਹੁਤ ਹੀ ਸਤਿਕਾਰਯੋਗ ਵੱਡੇ ਵੀਰ ਸਤਿੰਦਰ ਸਿੰਘ ਜੀ ਪੰਗੂ ਪੰਗੂ ਯੂ ਐਸ ਏ, ਉਹਨਾਂ ਵੱਲੋਂ ਬਹੁਤ ਹੀ ਵੱਡੀ ਰਾਸ਼ੀ ਹੈ ਪੰਦਰਾਂ ਹਜ਼ਾਰ ਦਾ ਸਾਨੂੰ ਇਨਾਮ ਦਿੱਤਾ ਗਿਆ। ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਦਿਲੋਂ ਤੇ ਜੀ ਆਇਆਂ ਨੂੰ ਕਹਿੰਦੇ ਆ ਸਤਿੰਦਰ ਸਿੰਘ ਜੀ ਪੰਗੂ ਯੂ ਐਸ ਏ, ਜੋ ਹਰ ਸਾਲ ਕਬੱਡੀ ਲਈ ਬਹੁਤ ਹੀ ਵੱਡਾ ਇਨਾਮ ਦਿੰਦੇ ਨੇ, ਰਾਸ਼ੀ ਦਿੰਦੇ ਨੇ। ਅਸੀਂ ਉਹਨਾਂ ਦੇ ਇੱਥੇ ਪਹੁੰਚਣ ਤੇ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਤੇ ਜੀ ਆਇਆਂ ਨੂੰ ਕਹਿੰਦੇ ਆ।
ਬਹੁਤ ਬਹੁਤ ਵੱਡਾ ਧੰਨਵਾਦ ਹੈ।
ਉਧਰ ਕਹਿੰਦੇ ਲੈ ਵੀ ਕਾਲਿਆ ਓਮ ਪ੍ਰਕਾਸ਼ ਸਿੰਘ ਜੀ ਸਰਪੰਚ ਸਾਹਿਬ ਕੁੱਲਰੀਆਂ, ਤੇ ਨਾਲ ਸਾਡੇ ਸ਼ਮਸ਼ੇਰ ਸਿੰਘ ਜੀ ਸੂਬੇਦਾਰ ਜੀ, ਤੇ ਨਾਲ ਸਾਡੇ ਡੀਸੀ ਕੁੱਲਰੀਆਂ, ਤੇ ਨਾਲ ਸਤਿਗੁਰ ਸਿੰਘ ਪ੍ਰਧਾਨ ਸਾਡਾ ਵੀਰ ਪੁੱਜਿਆ ਹੋਇਆ ਹੈ। ਕਹਿੰਦਾ ਵੀ ਪਹਿਲਾ ਪ੍ਰਾਈਜ਼ ਸਵਾ ਲੱਖ ਦੇਣਾ ਹੈ, ਦੂਜਾ ਪ੍ਰਾਈਜ਼ ਇਕਾਨਵੇਂ ਹਜ਼ਾਰ ਹੈ, ਬੈਸਟ ਆਉਣ ਵਾਲੇ ਖਿਡਾਰੀਆਂ ਦੇ ਲੱਖ ਲੱਖ ਦਿੱਤਾ ਜਾਣਾ ਹੈ। ਆਓ ਚਰਚੇ ਹੋਣਗੇ। ਬੱਬੀ ਬਾਕਸਰ ਸੱਦੇ ਲਾ ਰਿਹਾ ਹੈ, ਸਾਡੀ ਜ਼ਿੰਦਗੀ ਦਾ ਮਾਣ ਹੈ, ਕਹਿੰਦੇ ਕਰਮਾ ਪਾਤੜਾਂ ਵਾਲਾ ਉਹ ਭਰਾ ਕਹਿੰਦੇ ਸੱਦੇ ਲਾ ਰਿਹਾ ਹੈ। ਪਰ ਸਾਹਮਣੇ ਆਓ ਮੇਰੇ ਮਿੱਤਰੋ ਰਵੀ, ਇਹ ਕਹਿੰਦੇ ਖੜਿਆਲ ਪਿੰਡ ਹੈ, ਜਿਹਨੇ ਕਹਿੰਦੇ ਸੰਗਰੂਰ ਵਾਲਾ। ਏ ਬੱਲੇ ਕਬੱਡੀ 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 ਕਬੱਡੀ।
ਕਬੱਡੀ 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 ਕਬੱਡੀ। ਜੱਫਾ ਓਏ ਠਾ ਜੱਫਾ ਐਨ ਕਹਿੰਦੇ ਚੋਟੀ ਦਾ ਮੈਚ ਖੇਡ ਦੇ ਮੈਦਾਨ ਦੇ ਵਿੱਚ ਅੱਜ ਦੇ ਦਿਨ ਦਾ ਸੁਪਰ ਫਾਈਨਲ ਖੇਡਿਆ ਜਾ ਰਿਹਾ ਹੈ। ਲਓ ਖੇਡ ਦੇ ਮੈਦਾਨ ਦੇ ਵਿੱਚ ਕਬੱਡੀ ਪੈ ਗਈ ਹੈ। ਆਓ ਮੁੰਡਾ ਚੋਟੀਆਂ ਵਾਲਾ ਕਬੱਡੀ ਪਾਉਣ ਦੇ ਲਈ ਅੱਗੇ ਵੱਲ ਨੂੰ ਵਧਦਾ ਹੋਇਆ, ਐਨ ਹਾਂਦਿਆਂ ਨੂੰ ਕਰਦਾ ਹੋਇਆ ਨਮਸਕਾਰ। ਪੱਟ ਦੇ ਉੱਤੇ ਮਾਰੀ ਹੋਈ ਹੈ ਥਾਪੀ, ਇੱਕ ਪਾਸੇ ਆ ਰੇਡਰ, ਦੂਜੇ ਪਾਸੇ ਜਾਫੀ, ਪੰਗੇ ਪੈ ਗਏ ਵਿੱਚ ਮੈਦਾਨੇ, ਮੁੱਲ ਪੈਣੇ ਆ ਖੁਰਾਕਾਂ ਖਾਧੀਆਂ ਦੇ। ਆਓ ਕੌਡੀ ਕੌਡੀ ਕਰਦੇ ਫਿਰਦੇ ਯਾਰੋ ਪੁੱਤ ਪੰਜਾਬੀਆਂ ਦੇ, ਵੀ ਕੌਡੀ ਕੌਡੀ ਕਰਦੇ ਫਿਰਦੇ ਯਾਰੋ ਪੁੱਤ ਪੰਜਾਬੀਆਂ ਦੇ। ਲੈ ਵੀ ਦੀਪ ਚੱਕ ਮੈਂ ਕਿਤੇ ਕਰਦੇ ਮੁੰਡੇ ਦੀ ਸਿਫਤ।
ਲੈ ਵੀ ਜਿਹੜਾ ਗਿਆਨੀ ਰੇਡਾਂ ਪਾਵੇਗਾ ਉਹਦੀ ਹਰ ਇੱਕ ਰੇਡ ਗੁਰਜੰਟ ਬਾਈ ਵੱਲੋਂ ਇੱਕ ਸੌ ਦੀ ਹੋਵੇਗੀ। ਇਹ ਸਾਡੇ ਮੇਰੇ ਵੀਰੋ ਭਰਾ ਜਿਹੜੇ ਐਲਾਨ ਕਰਵਾ ਕੇ ਗਏ ਐ, ਹਰ ਬੜੀ ਮਿਹਰਬਾਨੀ ਹੈ। ਚੋਟੀ ਦਾ ਮੁਕਾਬਲਾ ਖੇਡਿਆ ਜਾ ਰਿਹਾ ਮੇਰੇ ਵੀਰੋ, ਸਾਡੀ ਜ਼ਿੰਦਗੀ ਦੇ ਉੱਧਰ ਮਾਣ ਕਹਿੰਦੇ ਪੁੱਜੇ ਹੋਏ ਐ ਗੁਰਜੰਟ ਕੁਲਰੀਆਂ ਡਾਕਟਰ ਵਾਲਾ ਹੋਇਆ ਮੇਰੇ ਵੀਰੋ, ਉਹਨਾਂ ਭਰਾਵਾਂ ਦੇ ਵੱਲੋਂ ਹਰ ਇੱਕ ਰੇਡ ਦਾ ਜਿਹੜਾ ਸਾਹ ਹੋਣਾ। ਉਧਰ ਕਹਿੰਦੇ ਸੈਂਪੀ ਸਟਰਿੰਗ ਸਟੋਰ ਵਾਲੇ ਸਾਡੇ ਵੀਰ ਪੁੱਜੇ ਹੋਏ ਐ, ਠੇਕੇਦਾਰ ਲਾਭ ਸਿੰਘ ਜੀ ਨਾਲ ਸਰਦਾਰ ਜੱਗੀ ਸਿੰਘ ਜੀ ਵਿਸ਼ੇਸ਼ ਤੌਰ ਤੇ ਆਏ ਹੋਏ ਐ, ਬਹੁਤ ਵੱਡਾ ਧੰਨਵਾਦ। ਪਰ ਪੁਆਇੰਟ ਜਿਹੜਾ ਇਸ ਲਈ ਰੇਡਰ ਦੇ ਹਿੱਸੇ ਜੁੜਦਾ ਹੋਇਆ ਹੈ ਕਿ ਰੇਡਰ ਦੇ ਲਈ ਭਾਅ ਜ਼ਰੂਰੀ। ਆਹ ਜਾਫੀ ਦੇ ਹੱਥ ਪੱਕੇ, ਜਾਫੀ ਉਹੀ ਮੰਨਿਆ ਜਾਂਦਾ ਜਿਹੜਾ ਉੱਡਦੀ ਰੇਡ ਨੂੰ ਨੱਪੇ। ਹਾਕਮ ਵਾਲਾ ਤੇ ਪੀਡਲ ਦੀਆਂ ਟੀਮਾਂ ਆ ਜਾਣ, ਇਹ ਵੀ ਕਾਲਾ ਘਰ ਦੇ ਗੱਲ ਚੋਬਰਾ।
ਹਾਕਮ ਵਾਲਾ ਤੇ ਪੀਟਲ ਦੀਆਂ ਟੀਮਾਂ ਜਿਹੜੀਆਂ ਬਿਨਾਂ ਕਿਸੇ ਦੇਰੀ ਤੋਂ ਖੇਡ ਦੇ ਮੈਦਾਨ ਦੇ ਵਿੱਚ ਆ ਜਾਣ। ਲਓ ਸਾਹਮਣੇ ਕਹਿੰਦੇ ਚੋਟੀਆਂ ਵਾਲਾ ਖੇਡ ਦੇ ਮੈਦਾਨ ਦੇ ਵਿੱਚ ਕਬੱਡੀ ਪਾ ਰਿਹਾ ਹੈ ਕਿ ਮੁੜਕੋ ਮੁੜਕੀ ਹੋ ਗਿਆ, ਲੱਗਿਆ ਜ਼ੋਰ ਚੋਬਰਾਂ ਦਾ।
ਓਏ ਕੰਡਾ ਵੀ ਨੀ ਚੁੱਭਦਾ ਜਿਸਮ ਕਠੋਰ ਚੋਬਰਾਂ ਦਾ, ਚੜੀ ਜਵਾਨੀ ਗਰਮ ਖੂਨ ਲਲਕਾਰੇ ਤਾਂ ਵੱਜਦੇ।
ਔਰ ਰਾਜੇ ਖੇਲੇ ਮਰਦ ਮੈਦਾਨੋਂ ਕਦੇ ਡਰ ਕੇ ਨਹੀਂ ਭੱਜਦੇ, ਵੀ ਰਾਜੇ ਖੇਲੇ ਮਰਦ ਮੈਦਾਨੇ ਕਦੋਂ ਡਰ ਕੇ ਨਹੀਂ ਭੱਜਦੇ।
ਕਦੇ ਡਰ ਕੇ ਨਹੀਂ ਭੱਜਦੇ। ਮੈਚ ਚੋਟੀ ਦਾ ਖੇਡਿਆ ਜਾ ਰਿਹਾ ਹੈ, ਹਾਕਮ ਵਾਲਾ ਤੇ ਪੀਡਲ ਦੀਆਂ ਟੀਮਾਂ ਆ ਜਾਣ। ਸਾਰੇ ਆਫੀਸ਼ੀਅਲਾਂ ਦਾ ਧੰਨਵਾਦ ਹੈ। ਕਾਲਾ ਕਹਿੰਦੇ ਅਮਿਤ ਕਹਿੰਦੇ ਜਾਨਲੀ ਵਾਲਾ ਪੁੱਜਾ ਹੋਇਆ ਹੈ। ਜਲਪ੍ਰਿਆ ਸੇਵਕ ਸਾਡੀ ਜ਼ਿੰਦਗੀ ਦਾ ਮਾਣ ਹੈ। ਬਲਵਿੰਦਰ ਸਿੰਘ ਬੁੰਦੀ ਹੈ, ਨਾਲ ਦੀਪਾ ਕਹਿੰਦੇ ਰੱਲੇ ਵਾਲਾ ਹੈ। ਆਓ ਸਾਰੇ ਬੁਲਾਰਿਆਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ। ਆਓ ਕਹਿੰਦੇ ਅਜੇ ਕਹਿੰਦੇ ਸਿੰਘਵਾ ਦੀ ਧਰਤੀ ਦਾ ਕਬੱਡੀ ਕਬੱਡੀ ਕਰਦਾ ਹੋਇਆ ਖੇਡ ਦੇ ਮੈਦਾਨ ਦੇ ਵਿੱਚ ਮੇਰੇ ਵੀਰੋ। ਉਧਰ ਕਹਿੰਦੇ ਰਾਮਪਾਲ ਸੇਖੋਂ ਸਾਹਿਬ ਜੀ, ਉਹਨਾਂ ਦੇ ਵੱਲੋਂ ਬਹੁਤ ਸਾਰਾ ਪਿਆਰ ਇਹਨਾਂ ਬੋਲਾਂ ਦੇ ਲਈ ਪਾਉਂਦਾ ਹੋਇਆ ਹੈ। ਨਾਲ ਸਾਡੇ ਵੀਰ ਸਰਦਾਰ ਨਛੱਤਰ ਸਿੰਘ ਜੀ ਪੱਤਰਕਾਰ ਹੋਣੀ ਇਹਨਾਂ ਬੋਲਾਂ ਦੇ ਲਈ ਬਹੁਤ ਸਾਰੀ ਮੁਹੱਬਤ ਕਰਕੇ ਗਏ ਹੈ। ਨਾਲ ਕਹਿੰਦੇ ਸਾਡਾ ਵੀਰ ਹੈ ਸਿਕੰਦਰ ਸਿੰਘ ਪੰਚ ਪੁੱਜਿਆ ਹੋਇਆ ਹੈ ਅੱਜ ਦੇ ਮੇਲੇ ਦੇ ਉੱਪਰ, ਬਹੁਤ ਸਾਰਾ ਪਿਆਰ ਇਹਨਾਂ ਬੋਲਾਂ ਦੇ ਲਈ ਪੌਦਾ ਕੀਤਾ ਹੈ। ਸਾਰੇ ਭਰਾਵਾਂ ਦਾ ਧੰਨਵਾਦ। ਔਰ ਪੀਡਲ ਤੇ ਹਾਕਮ ਵਾਲਾ ਇਹ ਟੀਮਾਂ ਦੇ ਖਿਡਾਰੀ ਜਿਹੜੇ ਪਹੁੰਚਣਗੇ। ਆ ਦੁਨੀਆ ਮੇਰੇ ਵੀਰੋ ਟਿਕੋ ਟਿਕੀ ਬੈਠੀ ਹੈ। ਹਾਕਮ ਵਾਲਾ ਤੇ ਪੀਡਲ ਦਾ ਮੈਚ ਮੇਰੇ ਵੀਰੋ ਅੱਜ ਦੇ ਦਿਨ ਦਾ ਚੋਟੀ ਦਾ ਮੈਚ ਹੋਵੇਗਾ ਔਰ ਚਰਚੇ ਹੋਣਗੇ। ਦੁਨੀਆ ਬੈਠੀ ਹੈ ਵੀ ਤੇਰਾ ਇਸ਼ਕ ਗਣਾਉਂਦਾ ਏ, ਰਾਤ ਨੂੰ ਤਾਰੇ ਰਾਤ ਨੂੰ ਤਾਰੇ ਅਸੀਂ ਇਕੱਲੇ ਜਾਗਦੇ ਵੇ, ਲੋਕੀ ਸੌ ਜਾਂਦੇ ਆ ਸਾਰੇ। ਆ ਚੋਟੀਆਂ ਦਾ ਗੁਰਜੀਤ ਪੁਆਇੰਟ ਆਪਣੀ ਟੀਮ ਦੇ ਲਈ ਜੋੜਦਾ ਹੋਇਆ। ਜਿੰਨੇ ਜੱਫੇ ਗੁਲਾਬ ਲਾਵੇਗਾ ਜੱਗੀ ਸਰਪੰਚ ਕਹਿੰਦਾ ਵੀ ਆਪਾਂ ਪੰਜ ਸੌ ਦੇ ਦਿਆਂਗੇ। ਅਗਲੀ ਰੇਡ ਪਾਉਣ ਦੇ ਲਈ ਨੌਜਵਾਨ ਫਿਰ ਕਹਿੰਦੇ ਤਿਆਰ ਬਰ ਤਿਆਰ ਹੈ ਖੇਡ ਦੇ ਮੈਦਾਨ ਦੇ ਵਿੱਚ ਕਿ ਡੂੰਘਿਆਂ ਦੇ ਤਾਰੂ ਸੀ ਕਿਨਾਰੇ ਮਾਰ ਗਏ, ਕੱਲੇ ਕਹਿੰਦੇ ਚੰਗੇ ਸੀ ਸਹਾਰੇ ਮਾਰ ਗਏ, ਵੈਰੀਆਂ ਦੀ ਨਹੀਂ ਸੀ ਸਾਨੂੰ ਓਕਾ ਪਤਾ, ਸਾਨੂੰ ਸਾਡੇ ਜਾਨ ਤੋਂ ਪਿਆਰੇ ਮਾਰ ਗਏ। ਜਿੰਨੇ ਜੱਫੇ ਕਾਹਨਗੜ੍ਹ ਵਾਲੇ ਲਾਉਣਗੇ, ਹਰ ਇੱਕ ਜੱਫੇ ਦਾ ਜੱਗੀ ਸਰਪੰਚ ਕਹਿੰਦਾ ਹੈ ਵੀ ਪੰਜ ਸੌ ਦੇ ਦਿਆਂਗੇ। ਪਾਲਾ ਸਧਾਣੀ ਵਾਲਾ ਪੁੱਜਿਆ ਹੋਇਆ ਹੈ, ਕਹਿੰਦਾ ਵੀ ਆਹ ਟੀਮ ਆਪਾਂ ਨੇ ਸਪਾਂਸਰ ਕੀਤੀ ਹੈ, ਪਰ ਸਿੰਘਵਾ ਦਾ ਅਜੇ ਅੱਜ ਦੀ ਤਰੀਕ ਦਾ ਟੌਪ ਦਾ ਖਿਡਾਰੀ ਹੈ। ਅਗਲੀ ਰੇਡ ਲੈ ਵੀ ਕਾਲਿਆ ਬੋਲ ਤੇਰੀ ਜਵਾਨਾ।
ਲਓ ਸਾਹਮਣੇ ਕਹਿੰਦੇ ਖੇਡ ਦੇ ਮੈਦਾਨ ਦੇ ਵਿੱਚ ਚੋਟੀਆਂ ਵਾਲਾ ਖੇਡ ਦੇ ਮੈਦਾਨ ਦੇ ਵਿੱਚ ਕਬੱਡੀ ਪਾਵੇਗਾ। ਐਨ ਕਹਿੰਦੇ ਵੀ ਚੋਟੀ ਦਾ ਮੈਚ ਅੱਜ ਕਾਹਨਗੜ੍ਹ ਦੇ ਕਬੱਡੀ ਕੱਪ ਦਾ ਖੇਡਿਆ ਜਾ ਰਿਹਾ ਹੈ ਕਿ ਬੀਮਾ ਟੱਪਿਆ ਇੱਕੀਵਾਂ ਸਾਲ ਹੋ ਗਿਆ, ਕੱਦ ਕਾਠ ਮੁੰਡੇ ਦਾ ਕਮਾਲ ਹੋ ਗਿਆ, ਅਥਰੀ ਜੀ ਚੜੀ ਹੈ ਜਵਾਨੀ ਜੱਟ ਤੇ। ਉਹ ਪਾਉਂਦਾ ਏ ਕਬੱਡੀ ਯਾਰੋ ਮੁੰਡਾ, ਉਹ ਥਾਪੀ ਮਾਰ ਪੱਟ ਤੇ ਪਾਉਂਦਾ ਏ ਕਬੱਡੀ ਯਾਰੋ ਮੁੰਡਾ, ਥਾਪੀ ਮਾਰ ਪੱਟ ਤੇ। ਆਓ ਸਾਹਮਣੇ ਕਹਿੰਦੇ ਕਬੱਡੀ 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 ਕਬੱਡੀ, ਇਹ ਲੱਗਿਆ ਹੋਇਆ ਜੋਰ।
ਆਓ ਸਾਹਮਣੇ, ਉਹ ਸਾਹਮਣੇ ਮੇਰੇ ਵੀਰੋ, ਜੇ ਸ਼ੂਟਰ ਜੱਫਾ ਲਾਉਂਦਾ ਬਿੰਦਰ ਸਾਡਾ ਬਾਈ ਕਹਿੰਦਾ ਸਿੱਖੋ ਪਰਿਵਾਰ ਦਾ ਵੀ ਆਪਾਂ ਦੋ ਸੌ ਦੇ ਦਿਆਂਗੇ ਜੇ ਸ਼ੂਟਰ ਜੱਫਾ ਲਾਵੇਗਾ। ਅੱਜ ਮੇਲਾ ਕਹਿੰਦੇ ਕਾਹਨਗੜ੍ਹ ਦਾ ਖੇਡਿਆ ਜਾ ਰਿਹਾ ਹੈ। ਉਹ ਗੱਲ ਬਣ ਗਈ ਮੇਰੇ ਵੀਰੋ ਰਾਜੇ ਖੇਲੇ ਦੇ ਕਹਿਣ ਵਾਂਗੂ ਵੀ ਕਰਤਾ ਕਹਿਰ ਚੋਬਰਾਂ ਨੇ ਜੋ ਫੌਜ ਕਿਲੇ ਨੂੰ ਢਾਉਂਦੀ, ਗੱਲ ਰਾਜੇ ਖੇਲੇ ਦੀ।
ਆਓ ਸਿੱਧੀ ਧੂ ਕਾਲਜੇ ਪਾਉਂਦੀ ਗੱਲ ਰਾਜੇ ਖੇਲੇ ਦੀ। ਲਓ ਸਾਹਮਣੇ ਕਹਿੰਦੇ ਅਜੇ ਦੀ ਕਬੱਡੀ ਖੇਡ ਦੇ ਮੈਦਾਨ ਦੇ ਵਿੱਚ ਪੈ ਗਈ ਹੈ। ਉਧਰ ਮੁੰਡੇ ਚਾਰ ਨੇ, ਤਿੰਨ ਨੇ, ਤਿੰਨੋਂ ਸਧਾਣੀ ਪਿੰਡ ਦੇ ਕਹਿੰਦੇ ਤਿਆਰ ਨੇ। ਤੇ ਇਹਨਾਂ ਦੇ ਵਿੱਚੋਂ ਕੌਣ ਕਰੇਗਾ ਟਰਾਈ? ਆਓ ਸਾਹਮਣੇ ਕਹਿੰਦੇ ਸਧਾਣੀ ਵਾਲਾ, ਸਧਾਣੀ ਵਾਲਾ।
ਲੈ ਵੀ ਕਾਲਿਆ ਸਧਾਣੀ ਦੀ ਟੀਮ ਨੂੰ ਚੌਧਰੀ ਮੇਜਰ ਸਿੰਘ ਜੀ ਕਹਿੰਦੇ ਵੀ ਆਪਾਂ ਇੱਕੀ ਸੌ ਦੇ ਦਿਆਂਗੇ। ਚੌਧਰੀ ਮੇਜਰ ਸਿੰਘ ਜੀ ਪੁੱਜੇ ਹੋਏ ਐ। ਸਤਿੰਦਰ ਭੰਗੂ ਕਹਿੰਦੇ ਮੇਰੇ ਵੀਰੋ ਕਾਲੀਆ ਵਾਲੇ ਵਿਸ਼ੇਤਰ ਦੇ ਪੁੱਜੇ ਹੋਏ ਐ। ਹਰ ਸਰਦਾਰ ਸੰਤੋਖ ਸਿੰਘ ਜੀ ਭੰਗੂ ਮੇਰੇ ਵੀਰੋ ਵੱਡਾ ਨਾਮ ਹੈ, ਕਾਲੀਆ ਪਿੰਡ ਹੈ। ਹਰ ਮੇਰੇ ਵੀਰੋ ਸਾਡੇ ਵੀਰ ਯੂ ਐਸ ਏ ਦੇ ਐਨ ਮੇਰੇ ਵੀਰੋ ਰਹਿੰਦੇ ਐ। ਹਾਂ, ਜੇ ਗੁਲਾਬ ਜੱਫਾ ਲਾਵੇਗਾ ਦੱਸੋ ਨਾਮ ਜੀ। ਜਰਨੈਲ ਸਿੰਘ ਕਹਿੰਦੇ ਵੀ ਦੋ ਸੌ ਦੇ ਦਿਆਂਗੇ ਜਿੰਨੇ। ਹਾਂ, ਜਰਨੈਲ ਸਿੰਘ ਜੀ ਦੁਲਟ ਕਹਿੰਦੇ ਆਪਾਂ ਦੋ ਸੌ ਦੇ ਦਿਆਂਗੇ ਮੇਰੇ ਵੀਰੋ ਜੇ ਗੁਲਾਬ ਜੱਫਾ ਲਾਵੇਗਾ। ਹਰ ਚਰਚੇ ਹੋਣਗੇ।
ਆਓ ਚਰਚੇ ਹੋਣਗੇ ਕਹਿੰਦੇ ਦੋ ਸੌ ਦੇ ਵੱਡੇ ਮਾਨ ਸਨਮਾਨ ਉਧਰ ਜਰਨੈਲ ਸਿੰਘ ਵੱਲੋਂ ਦਿੱਤੇ ਜਾਣਗੇ, ਜਿੰਨੇ ਕਹਿੰਦੇ ਵੀ ਗੁਲਾਬ ਜੱਫੇ ਲਾਵੇਗਾ। ਲਓ ਖੇਡ ਦੇ ਮੈਦਾਨ ਦੇ ਵਿੱਚ ਕਬੱਡੀ ਪਾਉਣ ਦੇ ਲਈ ਗੁੰਦਮਾ ਸਰੀਰ ਮੁੰਡੇ ਦਾ ਪਈ ਹੋਈ ਖੇਡ ਦੇ ਮੈਦਾਨ ਦੇ ਵਿੱਚ ਕਬੱਡੀ ਹੈ। ਉਧਰ ਕਹਿੰਦੇ ਗਮਾਨ ਪਿੰਡ ਦੇ ਮੁੰਡੇ ਸਧਾਣੀ ਵਾਲੇ ਕਹਿੰਦੇ ਬੱਲੇ ਬੱਲੇ ਕਰਵਾਈ ਤੁਰੇ ਆਉਂਦੇ ਐ। ਆਓ ਸਾਹਮਣੇ ਕਹਿੰਦੇ ਤਿੰਨ ਨੇ, ਤਿੰਨੋਂ ਮੁੰਡੇ ਤਿਆਰ ਨੇ, ਤਿੰਨੋਂ ਪੱਟਾਂ ਦੇ ਉੱਤੇ ਮਾਰਦੇ ਆ ਥਾਪੀਆਂ। ਦੇਖੋ ਤਿੰਨਾਂ ਦੇ ਵਿੱਚੋਂ ਕੌਣ ਕਰੇਗਾ ਟਰਾਈ। ਆਓ ਕ੍ਰਿਸ਼ ਲੱਗਿਆ। ਆਓ ਸਾਹਮਣੇ ਕਹਿੰਦੇ ਮੁੰਡਾ ਮੁੰਡਾ ਕਰਦਾ ਹੋਇਆ ਟਰਾਈ ਕਿ ਸਾਡੇ ਪਿੰਡ ਦੀ ਫਿਰਨੀ ਉੱਤੇ ਕਿੱਕਰਾਂ ਹੀ ਕਿੱਕਰਾਂ, ਆਓ ਕਦੇ ਆਦੀ ਬਹਿ ਕੇ ਤੁੱਕੇ ਭੋਰਾਂਗੇ, ਤੂੰ ਆਪਣਾ ਸ਼ੇਰ ਲਿਆ ਵੱਲੀਏ, ਅਸੀਂ ਬੱਕਰੀ ਬਣਾ ਕੇ ਤੋਰਾਂਗੇ।
ਆਓ ਸਾਹਮਣੇ ਗੱਲਾਂ ਹੋਣਗੀਆਂ, ਪਰ ਸਾਹਮਣੇ ਲਵੀ ਉਧਰਲੇ ਪਾਸੇ ਜੱਫਾ ਲੱਗ ਗਿਆ। ਗੁਰਪ੍ਰੀਤ ਸਿੰਘ ਵਪਾਰੀ ਕਹਿੰਦਾ ਵੀ ਜੇ ਗੁਲਾਬ ਜੱਫਾ ਲਾਵੇਗਾ ਇਕਵੰਜਾ ਸੌ ਦੇ ਦੇਂਗੇ। ਲਵੇ ਇੱਥੇ ਖੜਾ ਰਹੀ ਦੁਨੀਆ ਸੁਣਦੀ ਹੈ। ਉਧਰ ਕਹਿੰਦੇ ਸਾਡੇ ਵੀਰ ਮੇਰੇ ਵੀਰੋ ਠੇਕੇਦਾਰ ਲਾਭ ਸਿੰਘ ਜੀ ਨਾਲ ਜੱਗੀ ਸਿੰਘ ਜੀ ਸਹਿਬੀ ਸਟਰਿੰਗ ਸਟੋਰ ਵਾਲੇ ਪੁੱਜੇ ਹੋਏ ਐ। ਢੋਲੇ ਪੈੜਾਂ ਦੀ ਦੁਕਾਨ ਕਹਿੰਦੇ ਵੱਡੀ ਕੀਤੀ ਹੈ। ਲਿਫਟ ਵਾਲੀ ਮਸ਼ੀਨ ਵੀ ਮਿਲਦੀ ਹੈ, ਰੋੜੀ ਕੁੱਟਣ ਵਾਲੀ ਮਸ਼ੀਨ ਵੀ ਮਿਲਦੀ ਹੈ। ਔਰ ਸਾਰੇ ਵੀਰਾਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਹੈ। ਆਹ ਪੈਂਦੀ ਰੇਡ ਤੇ ਵੱਡੇ ਮਾਣ ਇਹਨਾਂ ਬੋਲਾਂ ਦੇ ਲਈ ਪੁੱਜੇ ਹੋਏ ਐ। ਆਹ ਬਿੱਲਾ ਕੇਰੇ ਮੇਰੇ ਵੀਰੋ ਅਕਬਰਪੁਰ ਖਡਾਲ ਪਿੰਡ ਵਾਲਾ ਕਰ ਲੈ ਟਰਾਈ। ਆਹ ਚੋਟੀਆਂ ਦਾ ਗੁਰਜੀਤ ਭੱਜਿਆ ਜਾਂਦਾ ਹੈ ਕਿ ਪਾਸੇ ਹੋ ਕੇ ਬੈਠ ਜਾ ਤੂੰ ਫੁੱਲ ਝੜੀਏ, ਅੱਜ ਜੱਟ ਦੀਆਂ ਹੋ ਗਈਆਂ ਬ੍ਰੇਕਾਂ ਫੇਲ ਨੀ। ਇਹ ਹੈ ਕਹਿੰਦੇ ਬ੍ਰੇਕਾਂ ਫੇਲ ਮਹਿਕਮਾ ਮੇਰੇ ਵੀਰੋ। ਤੇ ਸਾਹਮਣੇ ਪੁਆਇੰਟ ਜਿਹੜਾ ਇਸ ਵੇਲੇ ਨੌਜਵਾਨ ਆਪਣੀ ਟੀਮ ਦੇ ਲਈ ਜੋੜਦਾ ਆਇਆ ਹੈ। ਸਾਡੇ ਜੱਗੀ ਬਾਈ ਪੁੱਜੇ ਹੋਣੇ ਐ, ਆ ਠੇਕੇਦਾਰ ਲਾਭ ਸਿੰਘ ਹੋਣੀ ਪੁੱਜੇ ਹੋਏ ਐ।
ਬੋਲਣ ਦੇ ਲਈ ਬਹੁਤ ਸਾਰੀ ਮੁਹੱਬਤ ਬੋਦੀ ਕਰਕੇ ਗਏ ਹੈ, ਬਹੁਤ ਵੱਡਾ ਧੰਨਵਾਦ ਹੈ। ਅਜੇ ਸਿੰਘਾਂ ਵਾਲਾ ਕਬੱਡੀ ਪਾ ਰਿਹਾ ਹੈ, ਲੈ ਵੀ ਕਾਲਿਆ ਕਰਦੇ ਗੱਲ।
ਲਓ ਸਾਹਮਣੇ ਕਹਿੰਦੇ ਅਜੇ ਦੀ ਕਬੱਡੀ ਖੇਡ ਦੇ ਮੈਦਾਨ ਦੇ ਵਿੱਚ ਪੈ ਗਈ ਹੈ। ਆਹ ਮੁੰਡੇ ਨੇ ਕਹਿੰਦੇ ਸੋਹਣੀਆਂ ਕਬੱਡੀਆਂ ਪਾਈਆਂ ਨੇ। ਆਓ ਸਾਹਮਣੇ ਕਹਿੰਦੇ ਡਬਲ ਟੱਚ ਹੋ ਗਿਆ ਕਿ ਸਾਡੇ ਵਾਲੀ ਮੁੰਦਰੀ ਤੇ ਨਾ ਕਿਸੇ ਹੋਰ ਦਾ ਪਤਾ ਵੀ ਨਾ ਚੱਲਿਆ ਕਿ ਉਸ ਦਿਲ ਚੋਰ ਦਾ। ਕਾਹਨਗੜ੍ਹ ਦੇ ਕਬੱਡੀ ਕੱਪ ਦਾ ਕਹਿੰਦੇ ਫਾਈਨਲ ਅੱਜ ਬਾਹਠ ਕਿਲੋ ਭਾਰ ਦਾ ਮੈਚ ਖੇਡਿਆ ਜਾ ਰਿਹਾ ਹੈ। ਇੱਕ ਪਾਸੇ ਕਾਹਨਗੜ੍ਹ ਦੀ ਟੀਮ ਆ, ਦੂਜੇ ਪਾਸੇ ਗਵਾਂਢ ਨਗਰ ਕਹਿੰਦੇ ਸਧਾਣੀ ਦੀ ਟੀਮ ਆ। ਮੁੰਡੇ ਬੱਲੇ ਬੱਲੇ ਕਰਵਾ ਰਹੇ ਹੈ। ਆਓ ਸਾਹਮਣੇ ਕਹਿੰਦੇ ਚੋਟੀਆਂ ਵਾਲਾ ਖੇਡ ਦੇ ਮੈਦਾਨ ਦੇ ਵਿੱਚ ਕਬੱਡੀ ਪਾ ਰਿਹਾ ਹੈ। ਐਨ ਕਹਿੰਦੇ ਗੁੰਦਮਾ ਸ਼ਰੀਰ ਹੈ।
ਲੈ ਵੀ ਕਾਲਿਆ, ਜੇ ਅਮਰ ਜੇ ਮੇਰੇ ਵੀਰੋ ਕ੍ਰਿਸ਼ਨ ਜਫਾ ਲਾਵੇਗਾ, ਅਮਰਦਾਸ ਬਾਈ ਕਹਿੰਦਾ ਵੀ ਪੰਜ ਸੌ ਦੇ ਦਿਆਂਗੇ।
ਆਓ ਸਾਹਮਣੇ ਕਹਿੰਦੇ
ਲੈ ਵੀ ਲਾ ਜਫਾ ਨੌਜਵਾਨ। ਆਓ ਸਾਹਮਣੇ ਗੁਰਜੀਤ ਦੀ ਕਬੱਡੀ, ਇਹ ਵੀ ਸ਼ੂਟਰ, ਏ ਜਲੇਰੇ ਵਾਲਾ, ਜੀਂਦ ਵਾਲਾ, ਜੀਂਦ ਵਾਲਾ, ਜੀਂਦ ਵਾਲਾ, ਕਬੱਡੀ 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 ਕਬੱਡੀ। ਆਓ ਜਾਂਦਾ ਕਿਤੇ ਸੰਗਰੂਰ ਵਾਲਾ ਮੇਰੇ ਵੀਰੋ, ਇਹ ਮੁੰਡਾ ਕਹਿੰਦੇ ਬਾਟਾਂ ਵੜਦਾ ਜਾਂਦਾ ਹੈ। ਸਾਡੇ ਮੰਨੇ ਹੋਣਾ ਦਾ ਧੰਨਵਾਦ ਹੈ। ਅੱਜ ਦਾ ਮੇਲਾ ਕਹਿੰਦੇ ਚੱਲ ਰਿਹਾ ਹੈ ਪੀਡਲ ਤੇ ਹਾਕਮ ਵਾਲਾ।
ਪੀਟਲ ਤੇ ਹਾਕਮ ਵਾਲਾ ਦੀਆਂ ਟੀਮਾਂ ਜਿਹੜੀਆਂ ਫਾਈਨਲ ਦੀਆਂ ਟੀਮਾਂ ਨੇ, ਉਹ ਖੇਡ ਦੇ ਗਰਾਊਂਡ ਦੇ ਵਿੱਚ ਪੁੱਜ ਜਾਣ।
ਉਧਰ ਕਹਿੰਦੇ ਜਸਵਿੰਦਰ ਪੰਚ ਕਹਿੰਦਾ ਵੀ ਕਾਹਨਗੜ੍ਹ ਦਾ ਜਿਹੜਾ ਜੱਫੀ ਜੱਫਾ ਲਾਉਂਦਾ ਆਪਾਂ ਹਜ਼ਾਰ ਦੇ ਦੇਂਗੇ।
ਕਬੱਡੀ ਓਪਨ।
ਔਰ ਸਾਡਾ ਜਸਵਿੰਦਰ ਪੰਚ ਪੁੱਜਾ ਹੋਇਆ ਹੈ, ਸਿਕੰਦਰ ਪੰਚ ਸਾਡਾ ਵੀਰ ਪੁੱਜਾ ਹੋਇਆ ਹੈ। ਆਹ ਪੈਂਦੀ ਰੇਡ, ਕਬੱਡੀ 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 ਕਬੱਡੀ, ਆਓ ਕਬੱਡੀ ਕਬੱਡੀ ਕਬੱਡੀ। ਆਹ ਲੱਗ ਗਿਆ ਲੋ ਜੱਫਾ ਵੀ, ਆਹ ਜੱਫਾ ਲੱਗਿਆ ਮੇਰੇ ਵੀਰੋ। ਲੈ ਵੀ ਪੰਜ ਸੌ ਪੌਦਾ ਕਰਦੇ, ਅਮਰਦਾਸ ਨੇ ਪੰਜ ਸੌ ਪੌਦਾ ਕਰਤਾ ਹੈ, ਕ੍ਰਿਸ਼ਨ ਨੇ ਜੱਫਾ ਲਾਇਆ। ਹਾਂ, ਆਹ ਹੁੰਦੀਆਂ ਗੱਲਾਂ ਆ ਵੀ ਜਾਂਦੇ ਹੋਏ ਪੰਜ ਸੌ ਪੌਦੇ ਕਰਦੇ ਜੀ।
ਪੀਟਲ ਪੀਟਲ ਹਰਿਆਣਾ ਤੇ ਹਾਕਮ ਵਾਲਾ ਦੀਆਂ ਟੀਮਾਂ ਕਬੱਡੀ ਓਪਨ ਦੀਆਂ ਜਿਹੜੀਆਂ ਫਾਈਨਲ ਦੀਆਂ ਟੀਮਾਂ ਨੇ, ਉਹ ਖੇਡ ਦੇ ਗਰਾਊਂਡ ਦੇ ਵਿੱਚ ਪੁੱਜ ਜਾਣ। ਪੀਟਲ ਹਰਿਆਣਾ ਤੇ ਹਾਕਮ ਵਾਲਾ ਦੀਆਂ ਟੀਮਾਂ ਜਿਹੜੀਆਂ ਬਿਨਾਂ ਕਿਸੇ ਦੇਰੀ ਤੋਂ ਖੇਡ ਦੇ ਮੈਦਾਨ ਦੇ ਵਿੱਚ ਟੀਮਾਂ ਜ਼ਰੂਰ ਪੁੱਜ ਜਾਣਗੀਆਂ। ਲਓ ਸਾਹਮਣੇ ਕਹਿੰਦੇ ਖੇਡ ਦੇ ਮੈਦਾਨ ਦੇ ਵਿੱਚ ਕਬੱਡੀ ਪੈ ਗਈ ਹੈ। ਆਓ ਸਾਹਮਣੇ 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 ਮੁੰਡਾ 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 ਕਰਦਾ ਹੋਇਆ ਟਰਾਈ, ਇਹ ਲੱਗਿਆ ਹੋਇਆ ਜ਼ੋਰ। ਆਓ ਸਾਹਮਣੇ ਕਹਿੰਦੇ ਕਬੱਡੀ ਕਬੱਡੀ ਹੋ ਗਈ ਹੈ। ਇੱਕ ਵਾਰੀ ਜੇ ਮੈਚ ਵਧੀਆ ਲੱਗਿਆ, ਜ਼ੋਰਦਾਰ ਤਾੜੀਆਂ ਮਾਰ ਦਈਏ ਮੇਰੇ ਵੀਰੋ। ਐਨ ਕਹਿੰਦੇ ਚੋਟੀ ਦਾ ਸਫ਼ਰ ਖੇਡਿਆ ਗਿਆ ਅੱਜ ਦੇ ਦਿਨ ਦਾ।
ਹੈਲੋ ਹੈਲੋ ਲਾਲਾ ਜੀ, ਧਰਮਾ ਹਰਿਆਊ ਤੇ ਗੁਰਦੇਜ ਕੋਟੜਾ ਜੀ ਫਾਈਨਲ ਦੀਆਂ ਟੀਮਾਂ ਦਾ ਕਮੈਂਟਰੀ ਕਰਨਗੇ ਦੋਏ।